ਗੌਰਵ ਭਾਜੀ, ਵਿਆਹਾਂ ਸ਼ਾਦੀਆਂ ਦਿਨ ਚੱਲ ਰਹੇ ਆ, ਬਾਜ਼ਾਰਾਂ 'ਚ 10-10 ਹਜ਼ਾਰ ਰੁਪਏ ਤੋਂ ਘੱਟ ਕੋਈ ਕੋਟ ਪੈਂਟ ਨਹੀਂ ਹੁੰਦਾ ਆ। ਮੇਰੇ ਭਰਾਵਾਂ ਦਾ ਫਾਇਦਾ ਕਰੋ, ਇੰਨਾ ਤੁਹਾਡਾ ਰੌਲਾ ਰੱਪਾ, ਕਹਿੰਦੇ Uncle Om ਤੇ ਜਾਓ, ਫੈਕਟਰੀ ਰੇਟਾਂ ਤੇ ਕੱਪੜਾ ਮਿਲਦਾ। ਪੂਰੀ ਗੱਲ ਸਮਝਾਓ ਸਾਨੂੰ।
ਸਾਰਿਆਂ ਦਾ ਬਹੁਤ ਸਵਾਗਤ ਹੈ ਜੀ Uncle Om Baghapurana. ਤੁਸੀਂ ਆਉਣਾ ਹੈ, ਵਿਜ਼ਿਟ ਕਰਨੀ ਹੈ। 2 ਪੀਸ ਕੋਟ ਪੈਂਟ ਦਵਾਂਗੇ 2995 ਰੁਪਏ ਦਾ, ਕੱਪੜੇ ਦੇ ਨਾਲ ਸੀ ਕੇ ਦਵਾਂਗੇ, ਸਵਾਈ ਵਿੱਚ ਹੀ ਹੈ, ਜੋ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਸਿਰਫ ਬਾਘੇ ਪੁਰਾਣੇ ਆਉਣਾ ਹੈ। ਕੋਟ ਪੈਂਟ ਦਾ 2 ਪੀਸ ਦਾ ਕੱਪੜਾ, ਕਲਰ ਦਵਾਂਗੇ 30 ਤੋਂ 40 ਇਹਦੇ ਵਿੱਚ ਤੁਹਾਨੂੰ 2995 ਰੁਪਏ ਦਾ ਸਟਿਚ ਕਰਕੇ। ਜਿਹੜੇ ਮੇਰੇ ਭਰਾ ਕਹਿੰਦੇ ਆ ਜਿਨ੍ਹਾਂ ਨੇ ਹੋਰ ਵੀ ਪੈਸੇ ਲਾਣੇ ਹੈ, ਰੋਇਲ ਕੱਪੜਾ ਲੈਣਾ, ਥੋੜਾ ਮਹਿੰਗੇ ਫੈਬਰਿਕ ਲੈਣੇ ਹੈ, ਸੀਆਰਐਮ ਦੇ, ਰੇਮੰਡ ਦੇ, ਜੋ ਵੀ ਕੱਪੜੇ ਲੈਣੇ ਹੈ ਉਹ ਵੀ ਅਸੀਂ ਤੁਹਾਨੂੰ ਬਣਾ ਕੇ ਦਵਾਂਗੇ, ਪਰ ਕੱਪੜੇ ਦੇ ਰੇਟ ਤਾਂ ਵਾਜਿਬ ਹੋਣਗੇ। ਸਵਾਈ ਦੇ ਵਿੱਚ ਰੀਲ ਨੂੰ ਸਕਰੋਲ ਨਹੀਂ ਕਰਨਾ, ਧਿਆਨ ਨਾਲ ਸੁਣੋ ਮੇਰੇ ਵੀਰ। ਬਾਘਾ ਪੁਰਾਣਾ ਜਾਣਿਆ ਜਾਂਦਾ ਸਸਤੇ ਰੇਟਾਂ ਵਾਸਤੇ, ਵਧੀਆ ਕੁਆਲਿਟੀ ਵਾਸਤੇ ਤੇ ਭਰਾਵਾਂ ਦੇ ਫਾਇਦੇ ਵਾਸਤੇ।
ਬਾਈ ਜੀ, ਕੱਪੜਾ ਦਾ ਫੈਕਟਰੀ ਰੇਟਾਂ ਦੇਤਾ, ਲੁੱਟ ਦਾ ਸਟਿਚਿੰਗ 'ਚ ਹੋ ਜਾਂਦੀ ਆ। ਇਹ 3500-3500 ਰੁਪਈਆ ਸਟਿਚਿੰਗ ਆ, ਜਿਹੜਾ ਤੁਸੀਂ 2995 ਚ ਦੇਈ ਜਾਂਦੇ ਹੋ ਸੀ ਕੇ।
ਉਹ ਤੱਗੜ ਸਾਹਿਬ, 3500 ਰੁਪਏ ਦਾ ਸਵਾ ਕੇ ਤਾਂ ਦਿਖਾਓ, ਕਿੱਥੋਂ ਦਵਾਉਂਦੇ ਹੋ? 3500 ਰੁਪਏ ਕੋਈ ਸਟਿਚਿੰਗ ਨਹੀਂ ਹੈ। ਕੋਟ ਕਪੂਰਾ ਸ਼ਹਿਰ ਸਟਿਚਿੰਗ ਦਾ ਹੱਬ ਮੰਨਿਆ ਜਾਂਦਾ। 4000 4500 ਰੁਪਏ ਤੋਂ 2 ਪੀਸ ਦੀ ਸਟਿਚਿੰਗ ਸ਼ੁਰੂ ਹੁੰਦੀ ਹੈ।
ਜੀ।
ਅਸੀਂ 2 ਪੀਸ ਦੀ ਸਟਿਚਿੰਗ ਦਵਾਂਗੇ ਤੁਹਾਨੂੰ 2500 ਰੁਪਏ ਦੇ ਵਿੱਚ। ਆਹ ਦੇਖੋ, 25/11 ਤੋਂ ਲੈ ਕੇ 5/12 ਤੱਕ ਸਾਡਾ ਆਫਰ ਚੱਲ ਰਿਹਾ। Uncle Om ਤੇ ਤੁਸੀਂ ਆਉਣਾ ਹੈ, 2500 ਰੁਪਏ ਸਟਿਚਿੰਗ ਲਵਾਂਗੇ 2 ਪੀਸ ਕੋਟ ਪੈਂਟ ਦੀ। ਕੱਪੜਾ ਤੁਸੀਂ ਸਾਡੇ ਤੋਂ ਕੋਈ ਰੇਮੰਡ ਸੀਆਰਐਮ ਦਾ ਬਾਏ ਕਰੋ, ਰੇਟ ਬਾਜ਼ਾਰ ਨਾਲੋਂ ਅੱਧੇ ਕੱਪੜੇ ਦੇ ਤੇ ਸਟਿਚਿੰਗ ਲੱਗੂਗੀ 2500 ਰੁਪਇਆ। 3 ਪੀਸ ਅਗਰ ਤੁਸੀਂ ਲਓਗੇ ਕੋਟ ਪੈਂਟ ਦੀ ਸਟਿਚਿੰਗ ਲੱਗੂਗੀ 3000 ਰੁਪਇਆ। 25/11 ਤੋਂ 5/12 ਡੇਟ ਸੇਵ ਕਰ ਲਓ।
ਜੇ ਕਿਸੇ ਨੇ ਬਲੇਜ਼ਰ ਬਣਾਉਣਾ ਹੋਵੇ?
ਬਲੇਜਰ ਦੀ ਸਟਿਚਿੰਗ ਲੱਗੂਗੀ ਭਾਜੀ 1700 ਰੁਪਇਆ, ਸਿਰਫ 1700 ਰੁਪਏ ਦੇ ਵਿੱਚ ਸਟਿਚਿੰਗ ਕਰਕੇ ਦਵਾਂਗੇ।
ਸਿਰਫ 1700।
ਤੇ ਵੱਡਾ ਆਫਰ ਪੰਜਾਬੀਆਂ ਦੀ ਸ਼ਾਨ ਕੁੜਤੇ ਪਜਾਮੇ ਲਈ, ਕਿਉਂਕਿ ਕੋਟ ਪੈਂਟ ਤਾਂ ਅਸੀਂ ਸਾਲ 'ਚ 2-4 ਵਾਰੀ ਪਾਉਣਾ ਹੁੰਦਾ ਵੀਰੇ। 5-5000 ਰੁਪਏ ਸਟਿਚਿੰਗ ਦੇਣ ਦੀ ਤੁਹਾਨੂੰ ਲੋੜ ਨਹੀਂ, ਕਿਉਂਕਿ ਅਸੀਂ ਜ਼ਿਆਦਾ ਵੈਰਾਈਟੀ ਬਣਾਵਾਂਗੇ, ਜ਼ਿਆਦਾ ਕੋਟ ਪੈਂਟ ਸਵਾਵਾਂਗੇ ਸਾਲ 'ਚ। ਦੋ ਬਣਾ ਕੇ ਠੰਡੇ ਹੋ ਜਾਓਗੇ, ਫਾਇਦਾ ਨਹੀਂਗਾ। ਆਹ ਦੇਖੋ, ਕੁੜਤਾ ਪਜਾਮਾ ਤੁਹਾਨੂੰ ਸਟਿਚ ਕਰਕੇ ਦਵਾਂਗੇ 500 ਰੁਪਏ ਦਾ, ਚਾਹੇ ਤੁਸੀਂ ਇਲਾਸਟਿਕ ਵਾਲਾ ਸਵਾ ਲਓ, ਚਾਹੇ ਤੁਸੀਂ ਬੈਲਟ ਵਾਲਾ ਸਵਾ ਲਓ।
ਬਾਈ ਜੀ, ਇਹ ਤਾਂ ਬਾਕੀ ਤੁਸੀਂ ਪੈਰਾਂ ਨੂੰ ਜ਼ਮੀਨ ਖਿਸਕਾਉਣ ਵਾਲੀ ਗੱਲ ਕੀਤੀ ਆ। 1500 ਰੁਪਈਆ ਕੁੜਤੇ ਪਜਾਮੇ ਦੀ ਸਿਲਾਈ ਆ ਛੋਟੇ ਛੋਟੇ ਦਰਜੀ ਕੋ, ਇੱਥੋਂ ਲੈ ਜਾਓ 500 ਰੁਪਏ ਦੀ ਸਿਲਾਈ ਕਰਾ ਕੇ। ਬਲੇਜ਼ਰ ਹੈਗਾ 3-3000, 25-2500, ਇੱਥੋਂ ਲੈ ਜਾਓ 1700 ਰੁਪਏ ਦੇ ਵਿੱਚ। ਜਿਹੜਾ 2 ਪੀਸ ਆ, ਕੋਈ 4500 ਲੈਂਦਾ, ਕੋਈ 5000 ਲੈਂਦਾ, ਇੱਥੋਂ ਲੈ ਜਾਓ 2500 ਰੁਪਏ 'ਚ ਸਿਲਾਈ ਕੱਲੀ। ਤੇ 3 ਪੀਸ ਦਾ ਹੀ 65-6500 ਰੁਪਈਆ ਚੱਲਦਾ, ਇੱਥੋਂ 3000 'ਚ। ਕੱਪੜਾ ਵੀ ਫੈਕਟਰੀ ਰੇਟਾਂ ਦੇ ਤੇ ਸਿਲਾਈ ਵੀ।
ਕੁਆਲਿਟੀ ਦੀ, ਵੈਰਾਈਟੀ ਦੀ ਫੁੱਲ ਗਰੰਟੀ ਹੈ, ਰੇਟਾਂ ਦੀ ਫੁੱਲ ਗਰੰਟੀ ਹੈ। ਚੈਲੰਜ ਨਾਲ ਕਹਿੰਦੇ ਆ, 5000 ਤੋਂ ਥੱਲੇ, 4500 ਤੋਂ ਥੱਲੇ ਕੋਈ ਸਟਿਚ ਨਹੀਂ ਕਰਦਾ, 2500 ਤੋਂ ਦੇਵਾਂਗੇ, ਕਿਉਂਕਿ ਕਾਰੀਗਰ ਸਾਡੇ ਆਪਦੇ ਬੈਠੇ ਆ।
ਬਾਈ ਜੀ, ਟੇਲਰ ਹੈਗੇ ਆਪਣੇ ਕੋਲ?
ਅਸੀਂ ਵਿੱਚੋਂ ਕਮਿਸ਼ਨ ਨਹੀਂ ਖਾਂਦੇ ਟੇਲਰਾਂ ਤੋਂ, ਟੇਲਰਾਂ ਦੀ ਮਿਹਨਤ ਦੇ ਅਸੀਂ ਪੈਸੇ ਨਹੀਂ ਲੈਂਦੇ, ਕਸਟਮਰਾਂ ਨੂੰ ਸਿੱਧਾ ਫਾਇਦਾ ਦਿੰਦੇ ਆ।
ਅੱਛਾ, ਇੰਨੇ ਟੇਲਰ ਹੈਗੇ ਤੁਹਾਡੇ ਕੋਲ, ਇੰਨਾ ਰਸ਼ ਰਹਿੰਦਾ, ਤੁਸੀਂ ਕਹਿੰਦੇ 8 ਦਿਨਾਂ 'ਚ।
ਭਾਜੀ ਭਾਜੀ ਭਾਜੀ, ਸਭ ਨੂੰ ਪਤਾ ਹੈ ਬਾਘਾ ਪੁਰਾਣਾ ਫੇਮਸ ਹੋ ਚੁੱਕਿਆ ਸਟਿਚਿੰਗ ਲਈ ਤੇ Uncle Om ਜਾਣਿਆ ਜਾਂਦਾ ਬਹੁਤ ਵਧੀਆ ਕੁਆਲਿਟੀ ਲਈ ਤੇ ਵਿਸ਼ਵਾਸ ਲਈ।
ਨਾ ਹੁਣ ਲੋਕ ਕੋਟਕਪੂਰਾ ਜਾ ਰਹੇ ਆ, ਨਾ ਮੁਕਤਸਰ ਜਾ ਰਹੇ ਆ, ਕਹਿੰਦੇ ਭਾਈ ਜਾਓ ਬਾਘੇਪੁਰਾਣੇ, ਫਾਇਦੇ ਲੈ ਕੇ ਆਓ। ਰੇਮੰਡ, ਸੀਆਰਾਮ, ਕਿਡਨੀ, ਇਟਾਲੀਅਨ ਦੇ ਵਿੱਚ, ਚੈੱਕ ਦੇ ਵਿੱਚ, ਲਾਈਨਿੰਗ ਦੇ ਵਿੱਚ ਵੀ ਬੜੇ ਕਲਰ ਹੈਗੇ ਆ। ਤੇ ਇਹਦੇ ਵਿੱਚ ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ, ਕੁੜਤੇ ਪਜਾਮੇ ਲੈਣੇ। ਆਹ ਦੇਖੋ ਇੰਨੇ ਸੋਹਣੇ ਸੋਹਣੇ ਉੱਚੇ ਲੰਮੇ ਸਾਡੇ ਬਾਪੂ, ਇਹ ਕਹਿੰਦੇ ਅਸੀਂ ਨਹੀਂ ਜਾਣਾ ਹੋਰ ਕਿਤੇ, ਭਾਈ ਬਾਘੇਪੁਰਾਣੇ ਜਾਵਾਂਗੇ Uncle Om ਤੇ।
ਧਰਮਕੋਟ ਤੋਂ ਆਇਆ ਬਾਈ।
ਅਸੀਂ ਧਰਮਕੋਟ ਤੋਂ ਆਏ ਹਾਂ ਅਸੀਂ ਲੈਣ, ਫਿਰ ਆਵਾਜ਼ ਸੁਣ ਕੇ ਆਏ ਆ ਧਰਮਕੋਟੋਂ।
ਆਹ ਦੇਖੋ ਧਰਮਕੋਟ ਤੋਂ ਆਏ ਹੋ, ਧਰਮਕੋਟ ਤੋਂ ਆ ਗਏ, ਪੈਰੇ ਹੋ ਰਹੇ, ਤੁਸੀਂ ਲੈ ਰਹੇ ਆ ਕੱਪੜਾ ਗਰਮ।
ਹਾਂਜੀ ਹਾਂਜੀ, ਆਹ ਕੱਪੜਾ ਲੈ ਰਹੇ ਆ ਗਰਮ।
ਬਾਪੂ ਜੀ, ਮਫਤਲਾਲ ਬ੍ਰਾਂਡ ਦਾ ਕੱਪੜਾ ਹੈ, ਬਹੁਤ ਵਧੀਆ, ਫੁੱਲ ਗਰੰਟੀ ਹੈ, ਕਦੀ ਕੰਪਲੇਂਟ ਨਹੀਂ ਆਊਗੀ ਤੇ ਰੇਟ ਤੁਹਾਨੂੰ ਧਰਮਕੋਟ ਨਾਲੋਂ ਵੀ ਅੱਧੇ ਮਿਲਣਗੇ ਇੱਥੇ, ਤੁਸੀਂ ਵਿਸ਼ਵਾਸ ਨਾਲ ਕਰੋ ਕੰਮ।
ਠੀਕ ਹੈ ਜੀ, ਵਿੱਚੇ ਸਵਾਈ।
ਵਿੱਚੇ ਸਵਾਈ
ਤੁਹਾਨੂੰ ਕਿੱਦਾਂ ਲੱਗਾ ਜੀ? ਤੁਸੀਂ ਵੀ ਦਸਤਾਰਾਂ ਦੇਖੀਆਂ ਡਿਵਾਈਨ ਦਸਤਾਰ ਦੀਆਂ,
ਬਹੁਤ ਵਧੀਆ, ਮੈਂ ਤਾਂ ਇੱਥੋਂ ਨੇੜੋਂ ਹੀ ਆਇਆ ਮੈਂ। ਵੇਖੀਆਂ ਵੇਖੀਆਂ, ਬਹੁਤ ਵਧੀਆ।
ਰੰਗ ਰੁੰਗ ਉਹ ਵੀ ਤੁਸੀਂ ਦਸਤਾਰਾਂ ਵੀ ਦੇਖ ਕੇ ਆਇਓ।
ਉਹ ਦਸਤਾਰਾਂ ਲੈ ਕੇ ਜਾਣੀਆਂ ਨਾਲ।
ਮੁੰਡੇ ਖੁੰਡੇ ਆਉਂਦੇ ਉਹ ਵੀ ਖੁਸ਼ ਹੋ ਕੇ ਜਾਂਦੇ ਆ। ਬਾਪੂ ਹੀ ਪੱਟਾਂ ਦੇ ਥਾਪੀਆਂ ਮਾਰਦੇ, ਕਹਿੰਦੇ ਲੈ ਵੀ 80 80 ਸਾਲ ਦੇ, 60 60 ਸਾਲ ਦੇ ਹੀ ਅਸੀਂ ਹੁਣ 35 35 ਸਾਲ ਦੇ ਹੋ ਗਏ ਆ Uncle Om ਤੇ ਆ ਕੇ। ਤੇ ਕੁੜਤੇ ਪਜਾਮੇ 'ਚ ਪੇਪਰ ਕਾਟਨ, ਲੇਲਨ, ਲਚਕਾ ਲੁਚਕਾ।
ਸਾਰੀ ਵੈਰਾਈਟੀ ਮਿਲੂਗੀ ਭਾਜੀ, ਵੈਰਾਈਟੀ ਸਾਰੀ ਮਿਲੂਗੀ। Uncle Om ਤੇ ਆਉਣਾ ਹੈ, ਕੱਪੜੇ 'ਚ ਫਾਇਦਾ, ਸਵਾਈ 'ਚ ਫਾਇਦਾ, ਟਾਈਮ 'ਚ ਫਾਇਦਾ, ਤਿੰਨੋਂ ਫਾਇਦੇ ਤੁਹਾਨੂੰ ਦੇਵਾਂਗੇ।
ਦੇਖੋ ਬਜ਼ੁਰਗ ਤਾਂ ਸਾਰੇ ਖੁਸ਼ ਹੋ ਗਏ। ਆ ਦੇਖੋ ਅੱਜ ਕੱਲ ਦੇ ਮੁੰਡੇ ਖੁੰਡੇ ਵੀ ਇੱਥੇ ਆਉਂਦੇ ਆ, ਇਦਾਂ ਦੇ 2 ਪੀਸ ਕੋਟ ਪੈਂਟ ਬਣਾਉਂਦੇ ਆ, ਕੋਈ 3 ਪੀਸ ਬਣਾਉਂਦਾ। ਬਾਜੀ ਸਾਰੇ ਖੁਸ਼ ਹੋ ਕੇ ਜਾ ਰਹੇ ਆ।
ਸਾਰੇ ਖੁਸ਼ ਹੋ ਕੇ ਜਾ ਰਹੇ ਆ। ਰੇਟ, ਕੁਆਲਿਟੀ ਸਭ ਕੁਝ ਵਧੀਆ ਤੁਹਾਨੂੰ ਮਿਲੂਗਾ, ਬਾਹਰ ਨਾਲੋਂ ਬਹੁਤ ਵਧੀਆ ਕੁਆਲਿਟੀ ਤੁਹਾਨੂੰ ਮਿਲੂਗਾ। ਆਪ ਆ ਕੇ ਵਿਸ਼ਵਾਸ ਕਰੋ, Uncle Om Baghapurana.
ਬਲੇਜ਼ਰਾਂ ਦੇ ਵਿੱਚ ਆ, ਸ਼ੇਰਵਾਨੀ ਦੇ ਵਿੱਚ ਨਵੀਆਂ ਨਵੀਆਂ ਆਈਟਮਾਂ ਆ ਚੁੱਕੀਆਂ।
ਸ਼ੇਰਵਾਨੀਆਂ 'ਚ ਨਵੀਆਂ ਆਈਟਮਾਂ ਆ ਗਈਆਂ, ਨਾਲੇ ਨਵੇਂ ਫਾਇਦੇ ਕਰਤੇ ਆ ਕਿ ਤੁਹਾਨੂੰ ਤੁਹਾਡੇ ਨਾਪ ਦੀ ਸ਼ੇਰਵਾਨੀ ਸਟਿਚ ਕਰਾ ਕੇ ਤੁਹਾਨੂੰ ਹੀ ਰੈਂਟ 'ਤੇ ਦੇ ਦਾਂਗੇ।
ਇਦਾਂ ਦੀ ਵੀ ਇਹ ਵੀ ਕੁਛ ਚੱਲਦੀ ਜੀ ਆਫਰ,
ਇਹ ਆਫਰ ਦੇਤੀ ਕਿਉਂਕਿ ਕਸਟਮਰ ਆਉਂਦੇ ਆ, ਉਹ ਕਹਿੰਦੇ ਯਾਰ ਅਸੀਂ ਸ਼ੇਰਵਾਨੀ ਲੈਣੀ ਹੈ, ਬਾਅਦ 'ਚ ਕੰਮ ਨਹੀਂ ਆਉਣੀ। ਕੋਈ ਗੱਲ ਨਹੀਂ, ਅਸੀਂ ਕਿਹਾ ਤੁਸੀਂ ਕੱਪੜਾ ਪਸੰਦ ਕਰੋ, ਤੁਹਾਡੇ ਨਾਪ ਦੀ ਸਟਿਚ ਕਰਕੇ ਦੇਵਾਂਗੇ ਤੇ ਰੈਂਟ ਤੇ ਦੇ ਦਾਂਗੇ। ਉਹਨਾਂ ਨੂੰ ਫਾਇਦਾ ਹੋ ਜਾਊਗਾ, ਅਸੀਂ ਦੋ ਵਾਰ ਰੈਂਟ ਤੇ ਦੇਵਾਂਗੇ ਤੇ ਉਹਨਾਂ ਦਾ ਪੈਸਾ ਪੂਰੇ।
ਪਰ ਇਹ ਤਾਂ ਪੂਰੇ ਇੰਡੀਆ 'ਚ ਇਦਾਂ ਦੀ ਕੋਈ ਆਫਰ ਹੈ ਨਹੀਂ ਵੀ ਆਪਣੀ ਮਨਪਸੰਦ ਦਾ ਕੱਪੜਾ ਲਓ, ਆਪਣਾ ਸਾਈਜ਼ ਬਣਾਓ ਤੇ ਰੈਂਟ ਤੇ ਲੈ ਜਾਓ, ਬਾਅਦ ਸਾਨੂੰ ਦੇ ਜਾਓ।
ਭਾਜੀ ਕਿਉਂਕਿ ਪਤਾ ਹੈ ਸ਼ੇਰਵਾਨੀ ਇੱਕ ਵਾਰੀ ਪੈਣੀ ਹੈ, ਕਿਉਂ ਕਿਸੇ ਦਾ 10-15 ਹਜ਼ਾਰ ਰੁਪਏ ਆਪਾਂ ਨੂੰ।
ਅੱਛਾ ਜਿਹੜੇ ਅਫਸਰ ਸਾਹਿਬਾਨ ਆਉਂਦੇ, ਮੈਂ ਤਾਂ ਦੇਖ ਰਿਹਾ ਬਲੇਜ਼ਰਾਂ ਦੇ ਵਿੱਚ ਵੀ ਬੜੇ ਸੋਹਣੇ ਚੈੱਕ ਚੁੱਕ ਆਏ ਆ, ਆ ਬੂਲ ਦੇ ਵਿੱਚ ਵੀ ਬੜਾ ਸੋਹਣੀਆਂ ਆਈਟਮਾਂ ਆ ਚੁੱਕੀਆਂ।
ਪੂਰੀ ਪੂਰੀ 100% ਵੂਲ ਦਾ ਕੱਪੜਾ ਮਿਲੂਗਾ ਤੁਹਾਨੂੰ, ਵੱਡੇ ਵੱਡੇ ਬ੍ਰਾਂਡ ਮਿਲਣਗੇ, ਲੇਕਿਨ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਮਿਲਣਗੇ, ਕਿਉਂਕਿ ਅਸੀਂ ਸਿੱਧਾ ਡਾਇਰੈਕਟ ਫੈਕਟਰੀਆਂ ਤੋਂ ਲੈਂਦੇ ਹਾਂ। ਕੋਈ ਅਸੀਂ ਜਾਦੂਗਰ ਸ਼ੰਕਰ ਸਮਰਾਟ ਨਹੀਂ ਗੇ, ਜਾਂ ਨਾ ਅਸੀਂ ਕੋਈ ਕੁਬੇਰ ਦਾ ਖਜ਼ਾਨਾ ਲੁੱਟਿਆ, ਨਾ ਅਸੀਂ ਕਿਸੇ ਤਰ੍ਹਾਂ ਦੀ ਕੋਈ ਲੁੱਟ ਮਚਾਈ ਹੈ। ਅਸੀਂ ਤਾਂ ਫੈਕਟਰੀਆਂ ਤੋਂ ਲੈ ਕੇ ਸਿੱਧੇ ਕਸਟਮਰ ਨੂੰ ਦਿੰਦੇ ਹਾਂ, ਕਿਉਂਕਿ ਕਸਟਮਰ ਦਾ ਫਾਇਦਾ ਕਰਨ ਨਾਲ ਹੀ ਸਾਡਾ ਫਾਇਦਾ ਹੋਣਾ।
ਸੋ ਦੇਖੋ ਇੱਥੇ ਕੱਪੜਾ ਤੁਸੀਂ ਲੈ ਰਹੇ ਆ, ਨਾਲ ਦੀ ਨਾਲ ਟੇਲਰ ਵੀ ਲੱਗੇ ਹੋਏ ਆ, ਦੇਖੋ ਸਟਿਚਿੰਗ ਹੋਈ ਜਾਂਦੀ ਆ ਨਾਲ ਦੀ ਨਾਲ। ਉਧਰ ਦੇਖੋ ਕਿੰਨਾ ਵੱਡਾ ਰਸ਼ ਆ। ਡਿਵਾਈਨ ਦਸਤਾਰ ਦੇ ਵਿੱਚ ਕਲਰ ਕਿੰਨੇ ਆ ਤੇ ਕਿੰਨੀ ਕੁ ਤੁਸੀਂ ਗਾਰੰਟੀ ਲੈਂਦੇ ਹੋ ਰੰਗਾਂ ਰੁੰਗਾਂ ਦੀ?
ਡਿਵਾਈਨ ਦਸਤਾਰ ਪੰਜਾਬ ਦਾ ਬਹੁਤ ਵੱਡਾ ਬ੍ਰਾਂਡ ਹੈ, ਰੰਗਾਂ ਦੀ ਫੁੱਲ ਗਰੰਟੀ ਹੈ। ਤੁਸੀਂ ਕੁਆਲਿਟੀ ਵੈਰਾਈਟੀ ਚੈੱਕ ਕਰੋ, ਤੁਹਾਨੂੰ ਰੂਬੀਆ ਦੇ ਵਿੱਚ, ਫੁੱਲ ਵੈਲ ਦੇ ਵਿੱਚ ਸਾਰੀ ਕੁਆਲਿਟੀ ਵਾਜਿਬ ਰੇਟਾਂ ਤੇ ਮਿਲੂਗੀ ਤੇ ਕਲਰ ਦੀ ਫੁੱਲ ਗਰੰਟੀ ਦਿੰਦੇ ਹਾਂ 90 ਡੇਜ਼।
ਲਾਈਨਿੰਗ ਦਾ ਸੂਟ ਤਾਂ ਤੁਸੀਂ ਦੇਈ ਜਾਂਦੇ ਹੋ, ਕੋਈ 20,000 ਦਾ, ਕੋਈ 30,000 ਦਾ, ਕੋਈ 25, ਲਾਈਨਿੰਗ ਦਾ ਕੱਪੜਾ।
ਲਾਈਨਿੰਗ ਦਾ ਕੱਪੜਾ 40 ਰੁਪਏ ਮੀਟਰ ਦਵਾਂਗੇ ਤੁਹਾਨੂੰ ਤੇ ਉਹਦੀ ਫੁੱਲ ਗਰੰਟੀ ਹੈ ਕਲਰ ਦੀ ਸਰ।
ਸੋ ਆ ਜਾਓ, ਚਾਹੇ ਤੁਸੀਂ ਰੂਬੀਆ ਚਾਹੇ ਫੁੱਲ ਵੈਲ ਦਾ ਕੱਪੜਾ ਲੈਣਾ, ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਆ ਜਾਓ, ਸਾਰਿਆਂ ਦੇ ਫਾਇਦੇ ਆ। ਦੇਖੋ ਬੱਚੇ ਸਿਆਣੇ ਸਾਰੇ ਆ ਰਹੇ ਆ, ਨਾਲ ਨਾਲ ਕੱਪੜਾ ਲਈ ਜਾਂਦੇ ਆ, ਨਾਲ ਨਾਲ ਇੱਥੇ ਤੁਹਾਡਾ ਨਾਪ ਹੋਈ ਜਾਂਦਾ, ਸੋ ਇੱਧਰ ਵੀ ਤੁਸੀਂ ਦੇਖੋ ਰਸ਼ ਬੜਾ, ਉੱਧਰ ਵੀ ਦੇਖੋ ਉੱਪਰ ਥੱਲੇ ਬਹੁਤ ਸਾਰਾ ਰਸ਼ ਆ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਸੋ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਹੋਈ, ਨੰਬਰ ਸਕਰੀਨ ਤੇ ਆ।
25/11 ਤੋਂ 5 ਦਸੰਬਰ ਤੱਕ ਭਾਜੀ,
25, ਸੌਰੀ, 25 ਨਵੰਬਰ ਤੋਂ 5 ਦਸੰਬਰ।
25 ਨਵੰਬਰ ਤੋਂ 5 ਦਸੰਬਰ ਤੱਕ ਇਹ ਆਫਰ ਚੱਲ ਰਹੀ ਹੈ। ਇਹ ਸਟਿਚਿੰਗ ਦੀ ਲੈਸ ਦਾ ਫਾਇਦਾ ਚੱਕੋ, ਕਾਰੀਗਰ ਅਸੀਂ ਡਬਲ ਕਰਤੇ ਹੈ।
ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣਕਾਰੀ ਨਹੀਂ ਫੋਨ ਕਰ ਲਿਓ। Uncle Om, Moga Road, Baghapurana ਤੁਸੀਂ ਆਉਣਾ।